ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ TMB INFO YouTube channel ਤੇ Facebook page ਤੇ। ਸਾਰੇ ਹੀ ਦੋਸਤਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਖੁਸ਼ਖਬਰੀ ਹੈ ਕਿਸਾਨ ਭਰਾਵਾਂ ਦੇ ਲਈ ਕਿ ਸਰਕਾਰ ਦੇ ਵੱਲੋਂ ਹੁਣ ਸਮੈਮ ਸਕੀਮ ਦੀਆਂ ਫਾਈਲਾਂ ਨੂੰ ਵੀ ਮਨਜ਼ੂਰੀ ਦਿੱਤੀ ਜਾ ਰਹੀ ਹੈ। ਜਿਵੇਂ ਕਿ ਪਹਿਲਾਂ ਸਿਰਫ CRM scheme ਦੀਆਂ ਫਾਈਲਾਂ ਨੂੰ ਹੀ ਮਨਜ਼ੂਰੀ ਦਿੱਤੀ ਗਈ ਸੀ, ਜਿਸ ਦੇ ਵਿੱਚ ਤੁਸੀਂ ਸਿਰਫ ਪਰਾਲੀ ਨੂੰ ਸੰਭਾਲਣ ਵਾਲੇ ਸੰਦ ਜਿਹੜੇ ਉਹ ਸਬਸਿਡੀ ਤੇ ਖਰੀਦ ਸਕਦੇ ਸੀ। ਪਰ ਹੁਣ ਸਰਕਾਰ ਦੇ ਵੱਲੋਂ ਲਗਭਗ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਸਮੈਮ ਦੇ ਅਧੀਨ ਜੋ ਫਾਈਲਾਂ ਅਪਲਾਈ ਹੋਈਆਂ, ਉਹਨਾਂ ਨੂੰ ਵੀ ਮਨਜ਼ੂਰੀ ਦਿੱਤੀ ਜਾ ਚੁੱਕੀ ਹੈ। ਸਮੈਮ ਸਕੀਮ ਦੇ ਅਧੀਨ ਅਪਲਾਈ ਹੋਈਆਂ ਫਾਈਲਾਂ ਨੂੰ ਮਨਜ਼ੂਰੀ ਦੀ ਸ਼ੁਰੂਆਤ ਸਰਕਾਰ ਦੇ ਵੱਲੋਂ ਦਸੰਬਰ ਮਹੀਨੇ ਦੇ ਸ਼ੁਰੂ ਵਿੱਚ ਹੀ ਕਰ ਦਿੱਤੀ ਗਈ ਸੀ। ਕਾਫੀ ਜ਼ਿਲ੍ਹਿਆਂ ਦੀਆਂ ਲਿਸਟਾਂ ਪਹਿਲਾਂ ਜਾਰੀ ਹੋ ਚੁੱਕੀਆਂ ਤੇ ਜੋ ਜ਼ਿਲ੍ਹੇ ਬਾਕੀ ਰਹਿ ਗਏ ਸੀ, ਉਹਨਾਂ ਜ਼ਿਲ੍ਹਿਆਂ ਦੀਆਂ ਲਿਸਟਾਂ ਵੀ ਹੁਣ ਜਾਰੀ ਹੋ ਚੁੱਕੀਆਂ। ਸੋ ਸਮੈਮ ਸਕੀਮ ਦੇ ਤਹਿਤ ਤੁਸੀਂ ਖੇਤੀ ਵਿੱਚ ਵਰਤੇ ਜਾਣ ਵਾਲੇ ਲਗਭਗ ਸਾਰੇ ਹੀ ਸੰਦਾਂ ਦੇ ਉੱਪਰ ਸਬਸਿਡੀ ਲੈ ਸਕਦੇ ਹੋ। ਸੋ ਜਿਹੜੇ ਵੀ ਕਿਸਾਨ ਭਰਾਵਾਂ ਨੇ ਸਮੈਮ ਸਕੀਮ ਦੇ ਅਧੀਨ ਫਾਈਲਾਂ ਅਪਲਾਈ ਕੀਤੀਆਂ ਸੀ, ਤਾਂ ਉਹ ਹੁਣ ਆਪੋ ਆਪਣੇ ਜ਼ਿਲ੍ਹੇ ਦੀਆਂ ਫਾਈਲਾਂ ਦੀ ਲਿਸਟ ਹੈ ਜਿਹੜੀ ਉਹ ਚੈੱਕ ਕਰ ਸਕਦੇ ਆ। ਜਿਹੜੇ ਵੀ ਕਿਸਾਨ ਭਰਾਵਾਂ ਦੀਆਂ ਫਾਈਲਾਂ ਨੂੰ ਮਨਜ਼ੂਰੀ ਮਿਲ ਚੁੱਕੀ ਹੈ, ਤਾਂ ਉਹ ਆਪੋ ਆਪਣੇ ਸੰਦ ਹੁਣ ਖਰੀਦ ਸਕਦੇ ਆ। ਤੁਹਾਡੀ ਫਾਈਲ ਪਾਸ ਹੋਈ ਹੈ ਜਾਂ ਨਹੀਂ ਹੋਈ, ਇਹ ਦੇਖਣ ਦੇ ਲਈ ਜੋ ਪੰਜਾਬ ਐਗਰੀਕਲਚਰਲ ਡਿਪਾਰਟਮੈਂਟ ਦਾ ਮਸ਼ੀਨਰੀ ਪੋਰਟਲ ਹੈ, ਤਾਂ ਇਸ ਪੋਰਟਲ ਤੇ ਤੁਸੀਂ ਆ ਜਾਣਾ ਹੈ। ਇੱਥੇ ਜੋ ਤੀਸਰੇ ਨੰਬਰ ਤੇ ਤੁਹਾਨੂੰ ਆਪਸ਼ਨ ਦਿਖਾਈ ਦੇ ਰਿਹਾ ਮਸ਼ੀਨਰੀ ਸਕੀਮ, ਤਾਂ ਇਸ ਆਪਸ਼ਨ ਦੇ ਉੱਪਰ ਤੁਸੀਂ ਕਲਿੱਕ ਕਰਨਾ ਹੈ। ਤੇ ਹੇਠਾਂ ਦੋਸਤੋ ਜੋ ਇੱਥੇ ਪ੍ਰਵਾਨਿਤ ਮਸ਼ੀਨਰੀ ਸੂਚੀ ਆਪਸ਼ਨ ਦਿਖਾਈ ਦੇ ਰਿਹਾ ਹੈ, ਇਸ ਦੇ ਉੱਪਰ ਤੁਸੀਂ ਕਲਿੱਕ ਕਰ ਲੈਣਾ ਹੈ। ਤਾਂ ਇਹ ਪੇਜ ਹੈ ਜਿਹੜਾ ਤੁਹਾਡੇ ਸਾਹਮਣੇ ਖੁੱਲ੍ਹ ਕੇ ਆ ਜਾਣਾ ਹੈ। ਤਾਂ ਇੱਥੇ ਜੋ ਤੁਹਾਨੂੰ ਆਪਸ਼ਨ ਦਿਖਾਈ ਦੇ ਰਿਹਾ ਸਿਲੈਕਟ ਡਿਸਟ੍ਰਿਕਟ, ਇਸ ਤੇ ਕਲਿੱਕ ਕਰਕੇ ਤੁਸੀਂ ਆਪਣਾ ਜ਼ਿਲ੍ਹਾ ਸਿਲੈਕਟ ਕਰ ਲੈਣਾ ਹੈ। ਤਾਂ ਇੱਥੇ ਆਪਾਂ ਦੋਸਤੋ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਲਿਸਟ ਚੈੱਕ ਕਰਾਂਗੇ। ਤਾਂ ਆਪਾਂ ਮੁਕਤਸਰ ਸਾਹਿਬ ਜ਼ਿਲ੍ਹਾ ਸਿਲੈਕਟ ਕਰ ਲਿਆ। ਤਾਂ ਹੁਣ ਆਪਣੇ ਸਾਹਮਣੇ ਜੋ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀਆਂ ਲਿਸਟਾਂ CRM ਤੇ ਸਮੈਮ ਦੋਨੋਂ ਆ ਚੁੱਕੀਆਂ। ਤਾਂ ਆਪਾਂ ਸਮੈਮ ਸਕੀਮ ਸਿਲੈਕਟ ਕਰਾਂਗੇ, ਕਿਉਂਕਿ ਆਪਾਂ ਸਮੈਮ ਸਕੀਮ ਦੀਆਂ ਲਿਸਟਾਂ ਜਿਹੜੀਆਂ ਉਹ ਦੇਖਣੀਆਂ। ਤਾਂ ਹੁਣ ਆਪਣੇ ਸਾਹਮਣੇ ਜਿਹੜੀ ਸਮੈਮ ਸਕੀਮ ਦੀ ਲਿਸਟ ਆ ਜਾਣੀ ਹੈ। ਤਾਂ ਇਹ ਦੋਸਤੋ ਸਮੈਮ ਸਕੀਮ ਦੇ ਅਧੀਨ ਜਿਹੜੀਆਂ ਫਾਈਲਾਂ ਪਾਸ ਹੋਈਆਂ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ, ਤਾਂ ਉਹਨਾਂ ਦੀ ਲਿਸਟ ਖੁੱਲ੍ਹ ਕੇ ਆਪਣੇ ਸਾਹਮਣੇ ਆ ਚੁੱਕੀ ਹੈ। ਤਾਂ ਹੁਣ ਆਪਾਂ ਦੋਸਤੋ ਇਹਨਾਂ ਫਾਈਲਾਂ ਦੀ ਅਪਰੂਵਲ ਤੇ ਐਕਸਪਾਇਰੀ ਡੇਟ ਇੱਥੇ ਦੇਖਾਂਗੇ। ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ 29/12/2023 ਨੂੰ ਇਹਨਾਂ ਫਾਈਲਾਂ ਨੂੰ ਜਿਹੜੀ ਮਨਜ਼ੂਰੀ ਦਿੱਤੀ ਗਈ ਹੈ ਤੇ ਐਕਸਪਾਇਰੀ ਡੇਟ ਹੈ ਜਿਹੜੀ ਇਹਨਾਂ ਫਾਈਲਾਂ ਦੀ 12/1/2024 ਰੱਖੀ ਗਈ ਹੈ, ਯਾਨੀ ਕਿ ਕੁੱਲ ਜਿਹੜਾ 14-15 ਦਿਨਾਂ ਦਾ ਸਮਾਂ ਇਹਨਾਂ ਫਾਈਲਾਂ ਨੂੰ ਦਿੱਤਾ ਜਾਊਗਾ। ਜਿਹੜੇ ਵੀ ਕਿਸਾਨ ਭਰਾਵਾਂ ਦੀਆਂ ਫਾਈਲਾਂ ਨੂੰ ਸਮੈਮ ਸਕੀਮ ਦੇ ਅਧੀਨ ਮਨਜ਼ੂਰੀ ਮਿਲੀ ਹੈ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ, ਤਾਂ ਉਹਨਾਂ ਨੂੰ 12 ਤਰੀਕ ਤੱਕ ਜਿਹੜੇ ਆਪਣੇ ਸੰਦ ਹੈ ਉਹ ਖਰੀਦ ਕੇ ਉਹਨਾਂ ਦੇ ਬਿੱਲ ਜਮ੍ਹਾਂ ਕਰਵਾਉਣੇ ਪੈਣਗੇ। ਇਸ ਸਬੰਧ ਵਿੱਚ ਹੋਰ ਜ਼ਿਆਦਾ ਜਾਣਕਾਰੀ ਲਈ ਤੁਸੀਂ ਆਪਣੇ ਬਲਾਕ ਖੇਤੀਬਾੜੀ ਦਫ਼ਤਰ ਦੇ ਵਿੱਚ ਵੀ ਸੰਪਰਕ ਕਰ ਸਕਦੇ ਹੋ।
ਤਾਂ ਦੋਸਤੋ, ਸਮੈਮ ਸਕੀਮ ਦੇ ਤਹਿਤ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੇ ਖੇਤੀ ਦੇ ਸੰਦ ਹੈ, ਉਹਨਾਂ ਦੇ ਉੱਪਰ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਤਾਂ ਇੱਥੇ ਤੁਸੀਂ ਦੇਖ ਵੀ ਸਕਦੇ ਹੋ ਰੋਟਾਵੇਟਰ, DSR drill, computer ਕਰਾਹਾ, ਤਾਂ ਹੋਰ ਵੀ ਲਗਭਗ ਸਾਰੇ ਹੀ ਖੇਤੀ ਦੇ ਸੰਦ ਹੈ ਜਿਨ੍ਹਾਂ ਦੇ ਉੱਪਰ ਸਰਕਾਰ ਦੇ ਵੱਲੋਂ ਸਮੈਮ ਸਕੀਮ ਦੇ ਅਧੀਨ ਸਬਸਿਡੀ ਦਿੱਤੀ ਜਾ ਰਹੀ ਹੈ। ਸਰਕਾਰ ਦੇ ਵੱਲੋਂ ਇਸ ਵਾਰ ਸਮੈਮ ਸਕੀਮ ਦੇ ਅਧੀਨ ਸਿੰਗਲ ਫਾਈਲਾਂ ਤੇ ਗਰੁੱਪਾਂ ਨੂੰ ਵੀ ਮਨਜ਼ੂਰੀ ਦਿੱਤੀ ਜਾ ਰਹੀ ਹੈ। ਸੋ ਜਿਹੜੇ ਵੀ ਕਿਸਾਨ ਭਰਾਵਾਂ ਨੇ ਸਮੈਮ ਸਕੀਮ ਦੇ ਅਧੀਨ ਫਾਈਲਾਂ ਅਪਲਾਈ ਕੀਤੀਆਂ ਸੀ, ਤਾਂ ਉਹ ਆਪੋ ਆਪਣੇ ਜ਼ਿਲ੍ਹੇ ਦੀਆਂ ਲਿਸਟਾਂ ਜ਼ਰੂਰ ਚੈੱਕ ਕਰ ਲਓ। ਇਹ ਲਿਸਟਾਂ ਤੁਸੀਂ ਆਪਣੇ ਬਲਾਕ ਖੇਤੀਬਾੜੀ ਦਫ਼ਤਰ ਦੇ ਵਿੱਚ ਵੀ ਜਾ ਕੇ ਦੇਖ ਸਕਦੇ ਹੋ। ਇਹਨਾਂ ਫਾਈਲਾਂ ਦੀ ਮਨਿਆਦ ਪੂਰੀ ਹੋਣ ਤੋਂ ਬਾਅਦ ਅਗਰ ਪੈਸੇ ਬਚਦੇ ਆ, ਤਾਂ ਸਰਕਾਰ ਦੇ ਵੱਲੋਂ ਬਾਕੀ ਰਹਿੰਦੀਆਂ ਫਾਈਲਾਂ ਨੂੰ ਵੀ ਮਨਜ਼ੂਰੀ ਦਿੱਤੀ ਜਾ ਸਕਦੀ ਹੈ, ਜਿਸ ਦੀਆਂ ਲਿਸਟਾਂ ਕਿ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ। ਸੋ ਕਿਸਾਨ ਵੀਰੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਕਿਸਾਨ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ।